ਰਹ ਰਾ ਸਾਹਿਬ ਤਲੋਕ ਮਹੱਲਾ ਪਹਿਲਾ ਦੁੱਖ ਦਰ ਸੁਖ ਰੋਗ ਭਇਆ ਜਾ ਸੁਖਤਾਮ ਨ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੁ ਕਰਿ ਨ ਹੋਈ ਬਲਿਆਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਇ ਲਥਿਆ ਰਹਾਓ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਗਲ ਖਲਾ ਭਗੂ ਰਹਿਆ ਤੂੰ ਸੱਚਾ ਸਾਹਿਬ ਜਿਸਦ ਸਵਾਲਿਓ ਜਨ ਕੀ ਤਿਸੋ ਪਾਰ ਪਿਆ ਸੋ ਨਾਨਕ ਕਰਤੇ ਕੀਆ ਬਾਤਾ ਜੋ ਕੁਛ ਕਰਨਾ ਸੋ ਕਰ ਰਿਹਾ ਸੋਦਰ ਰਗਤਾ ਮਹਲਾ ਪਹਿਲਾ ਤੇ ਸੰਤਾਰ ਤਤਪੁਰ ਪ੍ਰਸਾਦ ਸੋਦਰ ਤੇ ਰਾਖੇ ਹਾ ਤੋ ਘਰ ਕੇ ਆ ਜਤ ਬੈਤਰ ਸਮਾਲੇ ਵਾਜੇ ਤੇਰੇ ਨਾਲ ਨੇਤ ਸੰਤਾ ਕਿਤੇ ਤੇਰੇ ਵામਣ ਹਾਰੇ ਕਿਤੇ ਤੇਰੇ ਰਾਗ ਪਰਿਜੋ ਪੈਣ ਕਿਤੇ ਤੇਰੇ ਗਾਵਣ ਹਾਰੇ ਗਾਵਣ ਤਦਨੋ ਪਾਵਣ ਪਰਿਤੇ ਸੰਤਰ ਕਾਵੇ ਰਾਜਾ ਧਰਮ ਦਵਾਰੇ ਵામਣ ਤਦਨੋ ਚਿਤ ਬਪਤ ਲਿਆ ਪਜਾਨਣ ਲਿਖ ਲਿਆ ਧਰਮ ਵਿਚਾਰੇ ਰਾਮ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਕਾਵਣ ਤੁਧਨੋ ਇੰਦਰ ਅਸਨ ਬੈਠੇ ਦੇਵ ਤਿਆਨ ਦਰ ਨਾਲੇ ਕਾਵਣ ਤੁਧਨੋ ਸੱਦ ਸਮਦੀ ਅੰਦਰ ਕਾਵਣ ਤੁਧਨੋ ਸਾਧ ਵਿਚਾਰੇ ਕਾਵਣ ਤੁਧਨੋ ਜਤੀ ਸਤੀ ਸੰਤੋਖੀ ਕਾਵਣ ਤੁਧਨੋ ਵੀਰ ਕਰਾਰੇ ਕਾਵਣ ਤੁਧਨੋ ਪੰਡਤ ਪੜਨ ਰਕੀ ਕਰ ਜੁਗ ਜੁਗ ਵਿਦਾਨ ਨਾਲੇ ਕਾਵਣ ਤੁਧਨੋ ਮੋਹਨੀ ਆਮਨ ਮੋਹਣ ਸਰਬ ਵਸਪੇ ਅਲੇ ਕਾਵਣ ਤੁਧਨੋ ਰਤਨ ਉਪਾਏ ਤੇਰੇ ਅਸਰ ਤੀਰਤ ਨਾਲੇ ਗਾਵਤ ਤੁਧਨੋ ਜੋਰ ਮਹਾ ਬਲ ਸੂਰਾ ਗਾਵਤ ਤੁਧਨੋ ਖਾਣੇ ਚਾਰੇ ਗਾਵਤ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ ਸੇ ਤੁਧਨੋ ਗਾਵਣ ਜੋਤਿ ਭਾਵਣ ਰਕ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਧਨੋ ਗਾਵਣ ਸਿਮੈ ਚੇਤਨ ਆਵਣ ਨਾਨਕ ਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸੱਚਾ ਸਾਚੀ ਨਾਹੀ ਅਭੀ ਹੋ ਸਿਜੈ ਨ ਜਾਸੀ ਰਚਨਾ ਜਨਨ ਚਾਏ ਰੰਗੇ ਰੰਗੇ ਭਾਤੀ ਕਰ ਕਰ ਜਿਸ ਤੇ ਮਾਇਆ ਜਿਨੋ ਪਾਏ ਕਰ ਕਰ ਦੇਖੇ ਕੀ ਤਾ ਆਪਣਾ ਜੋ ਤੇ ਦੇ ਵੜਿਆਏ ਜੋ ਤਿ ਭਾਵੇ ਸੋਈ ਕਰਸੀ ਬਿਰੋ ਕਮਣਾ ਕਰ ਨਾ ਜਾਏ ਹੋ ਪਾਤ ਸਾਹੂ ਸਾਹ ਪਾਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹਲਾ ਪਹਿਲਾ ਤੁਨ ਵੱਡਾ ਸੇ ਸਭ ਹੋਏ ਕਿਉਂ ਵੱਡਾ ਡਿਟਾ ਹੋਏ ਕੀ ਮਤ ਪਾਇਨਾ ਤਹ ਜਾਏ ਕਹਨੇ ਵਾਲੇ ਤੇਰੇ ਰਹਿ ਸਮਾਏ ਵਟ ਵੱਡੇ ਮੇਰੇ ਸਾਹਿਬਾ ਗਰਗਵੀਰਾ ਗੁਣੀ ਪੀਰਾ ਹੋਏ ਨ ਜਾਣ ਤੇਰਾ ਕਿਤਾ ਪ੍ਰਵਡ ਕੀਦਾ ਰਹਾਓ ਸਭ ਸੁਰਤਿ ਮਿਲ ਸਤਿ ਕਮਾਏ ਸਭ ਹੀ ਮਤ ਮਿਲ ਜੀਵਤ ਪਾਈ ਕਹਨੇ ਧਿਆਨੇ ਗੁਰੁ ਰਹਾਈ ਕਹ ਨਾ ਜਾਈ ਤੇਰੀ ਸਲਵਟ ਆਈ ਸਭ ਸਤ ਸਭ ਤਪ ਸਭ ਜੰਗਿਆਈਆਂ ਅਸਲਾ ਬਰਤਾਂ ਕੀਆਂ ਵਡਿਆਈਆਂ ਜਦੋਂ ਸੰਦੀ ਕਰਨੇ ਨਾ ਪਈਆ ہر میلے نا ٹھاک رہا کیا بچارا پندارا جس تارا نانک سچ سوارا سا محلہ پہلا آخرے مر جاؤ آخر اکھا ساچا ناؤ ساچے نام کی لاگے پوکھ سکھے کائی چلیے دکھ توسری میری مائے صاحب ساچے نائے نائیں ਸਤਿਨਾਮ ਕਿਸ ਤਲਬੜੇ ਆਈਆ ਤਖੇ ਕੀਮਤ ਨਹੀਂ ਪਾਏ ਇਹ ਸਭ ਮਿਲ ਕੇ ਆਖਣ ਪਾਏ ਵੱਡਾ ਨਾ ਹੋਵੇ ਘਰ ਨਾ ਜਾਏ ਨਾ ਮਰਨ ਹੋਵੇ ਸੋਹ ਤਿੰਦਾਰ ਰਹੇ ਨਤ ਤੁਕੇ ਭੋਗ ਹੁਣੇ ਹੋ ਹੋਰ ਨਹੀਂ ਕੋਏ ਨਾ ਪਹੂਆ ਨਾ ਪਹੋਏ ਜੇਵੜ ਆਪ ਤੇਵੜ ਤੇਰੀ ਦਾਤ ਜਿੰਦਨ ਕਰਕੇ ਕੀਤੀ ਰਾਤ ਸਾਉਂ ਮੇਰੇ ਤਾਰੇ ਤੇ ਕਮ ਜਾਤ ਨਾਨਕ ਨਾਵੇਂ ਬਾਸਨਾਤ ਰਾਗੁ ਸ੍ਰੀ ਮਹਲਲਾ ਚੌਥਾ ਹਰ ਕੀ ਜਨ ਸਤ ਕੋ ਸਤ ਪ੍ਰਤਾ ਬਿਨੁ ਪਰੁ ਕਰਪਾਤ ਹਮ ਕੀ ਰੇ ਕਰਮ ਸਤ ਕੋ ਤਰਨਾਈ ਕਰ ਦਇਆ ਨਾਮ ਪ੍ਰਦਾਸ ਮੇਰੇ ਮੀਰ ਪਰਦੇਉ ਮੋਕੋ ਰਾਮ ਨਾਮ ਪ੍ਰਦਾਸ ਗੁਰਬੰਦ ਨਾਮ ਰਹਾਸ ਤਾਈ ਹਰ ਕੀ ਤਮਰੀ ਰਹਿ ਰਾਤ ਰਹਾਓ ਅਰਧਨ ਕੇਵੜ ਭਾਵ ਉਹ ਡੇਰੇ ਜਿਨ ਹਰ ਹਰ ਕਰਤਾ ਹਰ ਪਿਆਸ ਹਰ ਹਰ ਨਾਮ ਲੇ ਤਸ ਤਸੇ ਬਿਣ ਸੰਧ ਤਨ ਪ੍ਰਤਾਸ ਜਨ ਹਰ ਹਰ ਰਸ ਨਾਮ ਨਾ ਪਾਇਆ ਤੇ ਭਾਗ ਹੀ ਜੰਪਾਸ ਜੋ ਸਤਿਗੁਰ ਸੰਗਤਨਈ ਆਏ ਤ੍ਰਗਤੀ ਵੇ ਤ੍ਰਗਤੀ ਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਏ ਜਨ ਤੁਰਨਾ ਸਰਲੇ ਹੀ ਆਲੇ ਖਾਸ ਧੰਨ ਧੰਨ ਸਤ ਸੰਗਤ ਜਤਾਰ ਰਸ ਪਾਇਆ ਮਿਰਜ ਨਾਨਕ ਨਾਮ ਬਰਦਾਤ ਰਾਗੋ ਜਰੀ ਮਹਲਾ ਪੰਜਾਂ ਮਾ ਪਾਇ ਰੇ ਮਨ ਚਿਤ ਰਹਿ ਉਦਮ ਚਾ ਆਹਰ ਅਰਜੀਓ ਪਰਿਆ ਸਹਿਲ ਪਤਰ ਮੈਂ ਜੰਦੋ ਪਾਇ ਤਾ ਪਾ ਰਿਜਤ ਆਵੇ ਕਰ ਕਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਬਧ ਪਾਇ ਸੋ ਤੇ ਕਾਟ ਰਿਆ ਰਹਾਓ ਜਨਨ ਪਿਤਾ ਲੋਕ ਸਦ ਬਣੇਂਤਾ ਕੋਈ ਨ ਤਸ ਕੀ ਧਰਿਆ ਸਿਰ ਸਿਰ ਰਿਜਤ ਮਾਹੀ ਠਾਕੁਰ ਕਾਹੀ ਬਨ ਭਉ ਕਰਿਆ ਉੜੇ ਉੜਾ ਵੇਸ ਕੋ ਸਾਧ ਸੁਸpase ਬਜਰੇ ਸ਼ਰਿਆਦਨ ਕਮਣ ਖਲਾਵੇ ਕੌਣ ਦਸਾਵੇ ਮਾਣ ਮੈਂ ਸਿਮਰਨ ਕਰਿਆ ਸਭ ਨਿਧਾਨ ਦਾ ਸੱਛਤ ਸਿਧਾਂਤਾਂ 'ਤੇ ਕਰਤਲ ਧਰਿਆ ਜਨ ਨਾਨਕ ਬਲ ਬਲ ਸੰਤ ਬਲ ਜਾਈਏ ਤੇ ਰਾਂਤ ਨਾ ਪਾਰ ਆਵਰਿਆ ਰਾਵਸਾ ਮਹੱਲਾ ਚੌਕਤਾ ਸੋ ਪਰਸਾਇ ਓਮਕਾਰ ਸਤਿਗੁਰ ਪ੍ਰਸਾਦ ਪਉਪਰਨ ਰੰਜਨ ਹਰੂ ਬਰੁਪਨ ਰੰਜਨ ਹਰ ਹਲਾ ਕੁਮਾ ਕਮਾ ਪਾਰਾ ਸਤਿਅਵੇ ਸਤਿਅਵੇ ਤੋਦ ਜੀ ਹਰ ਵਸ ਤੇ ਸਰਜਨ ਹਾਰਾ ਸਭ ਜੀ ਤੇ ਮਾਰੇ ਜੀ ਤੂੰ ਜੀ ਆਗਾ ਦਾ ਤਾਰਾ ਹਰ ਧਾਵੋ ਸੰਤੋ ਜੀ ਸਭ ਦੂਖ ਤਾਰਨ ਹਾਰਾ ਅਰੇ ਆਪੇ ਠਾਪਰ ਹਰ ਆਪੇ ਤੇ ਉਪਜੀ ਗੈ ਨਾਨਕ ਜੰਤ ਵਿਚਾਰਾ ਤੂ ਘਟ ਘੜ ਅੰਦਰ ਸਰਬ ਨਨੰਤਰ ਜੀ ਹਰੇ ਪਉਪਰਕ ਤੁਮਾਣਾ ਇਕਦਾ ਤੈਗ ਬੇਕਾਰ ਜੀ ਸਭ ਤੇਰੇ ਜੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਟਾ ਜੀ ਹਉ ਤਦ ਰੋਣਾ ਬਨਾਂ ਜਾਣਾ ਹੂੰ ਪਾਰ ਬ੍ਰੰਭ ਬੇਅੰਤ ਬੇਅੰਤ ਜੀ ਤੇਰੇ ਗਿਆ ਗੁਣ ਆਪ ਸੁਖਣਾ ਜੋ ਸੇਵ ਜੋ ਸੇਵ ਤੁਧ ਜੀ ਜਨਾਂ ਨੂੰ ਤਨ ਕਰਵਾਣਾ ਆਰਤੇ ਆਵੇ ਹੱਥੇ ਆਵੇ ਤੁਧ ਜੀ ਸੇ ਜਨ ਜੁਕ ਮੈਂ ਸੁਖ ਵਾਸੀ ਤੇ ਮੁਕਤੇ ਮੁਕਤੇ ਜਨ ਹਰਤੇ ਆਇਆ ਜੀ ਤਿੰਨ ਟੂਟੇ ਜੰਮ ਕੀ ਭਾਸੀ ਜਿਨ ਨਿਰਭਉ ਜਨ ਹਰ ਨਿਰਭਉ ਧਿਆਇਆ ਜੀ ਦਿਨ ਕਾ ਭਉ ਸਭ ਕੋ ਵਾਸੇ ਜਿਨ ਸੇਵਿਆ ਜਨ ਸੇਵਿਆ ਮੇਰਾ ਹਰ ਕੀ ਤੇ ਹਰ ਹਰ ਰੂਪ ਸਮਾਸੀ ਸੇ ਧਨ ਸੇ ਧਨ ਜਿਨ ਹਰ ਧਿਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤ ਆ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨਿਤਾ ਅਨੇਕ ਅਨੰਤਾ ਤੇਰੇ ਨੇਕ ਤੇਰੇ ਨੇਕ ਪਰੇ ਹਰ ਪੂਜਾ ਜੀ ਤਪ ਤਾਪੇ ਜਬੇ ਬੇਅੰਤਾ ਤੇਰੇ ਨੇਕ ਤੇਰੇ ਨੇਕ ਪੜੇ ਬੋ ਸਿਮਰ ਸਾਜ ਜੀ ਗਰ ਕਰਿਆ ਘੜ ਪਰਮ ਪ੍ਰੰਤਾ ਸੇ ਭਗਤ ਸੇ ਭਗਤ ਪੜੇ ਜਨ ਨਾਨਕ ਜੀ ਜੋ ਭਾਵੇ ਮੇਰੇ ਹਰਿ ਭਗਵੰਤਾ ਤੂੰ ਆਦਿ ਗੁਰਖ ਬਰੰਪਰ ਕਰਤਾ ਜੀ ਜਿਤੁ ਜੇਵੜੇ ਵਰਨਾ ਕੋਈ ਤੂੰ ਜੋਜੋ ਵੇਪੋ ਸਦਾ ਸਦਾ ਤੋ ਏਪੋ ਜੀ ਤੂੰ ਨਿਚੜ ਕਰਤਾ ਸੋਏ ਤੁਹਦੇ ਆਪੇ ਭਾਵੇਂ ਸੋਈ ਵਰਤੇ ਜੀ ਤੂੰ ਆਪੇ ਕਰੇ ਸੋ ਹੋਈ ਤੇਦੇ ਆਪੇ ਸਰਦਾ ਪਾਈ ਦੇ ਤੇਦੇ ਆਪੇ ਸਰਦੇ ਸਭ ਕੋਈ ਦਨ ਨਾਨਕ ਬੁਣ ਗਾਵੇ ਕਰਤੇ ਕੇ ਜੀ ਜੋ ਸਭ ਤੇ ਕਾਜ ਨ ਹੋਈ ਆਸਾ ਮਹੱਲਾ ਚੌਥਾ ਤੂੰ ਕਰਤਾ ਸਤਿਆਰ ਮੈਂ ਦਾਸ ਆਈ ਜੋ ਤੋ ਭਾਵੇਂ ਸੋਈ ਥੀਤੇ ਜੋ ਤੂ ਦੇ ਸੋਈ ਹੋ ਪਾਏ ਰਹਾਓ ਤੈਨ ਤੇ ਤੂੰ ਸਭ ਨੇ ਧਿਆਇ ਜਿਸਨੋ ਕਿਰਪਾ ਕਰੇ ਤੇ ਨਾਮ ਰਤਨ ਪਾਇਆ ਗੁਰਮੁਖ ਲਾਤਾ ਮਨ ਮੁਖ ਕੁਵਾਇਆ ਦੁਆਪਛੋੜਿਆ ਮਿਲਾਇਆ ਤੂੰ ਦਰਿਆ ਸਭ ਤਜੇ ਵਾਹਿ ਤੇ ਬਿੰਦੂ ਜਾ ਕੋਈ ਨਾ ਹੈ ਜੇ ਜੰਤ ਸਭ ਤੇਰਾ ਖੇਲ ਵਝੋ ਮਿਲ ਵਿਛੜਿਆ ਸੰਜੋਗੀ ਮੇਲੇ ਜਿਸਨੋ ਤੂੰ ਜਾਣੈ ਸੋਈ ਜੰਝਾਣੈ ਅਰਗੁ ਸਦਹੀਆ ਹਲ ਥਾਣੈ ਜਿਨ ਹਰਤੇ ਵਿਆ ਤਿਨ ਸੁਖ ਪਾਇਆ ਸਹਿਜੇ ਹੀ ਅਰ ਨਾਮ ਸਮਾਇਆ ਤੁਮ ਆਪੇ ਕਰਤਾ ਤੇ ਰਾਗੀ ਆਦਬ ਹੋਏ ਦਦ ਵਿੰਧੂ ਜਾਵਰਣ ਹੋਏ ਤੁ ਕਰ ਕਰ ਵੇਖੇ ਜਾਣੈ ਸੋਏ ਚੰ ਨਾਨਕ ਗੁਰਮੁਖ ਪ੍ਰਗਟ ਹੋਏ ਆਤਾ ਮਹੱਲਾ ਪਹਿਲਾ ਸਤ ਸਰਵਰਡੇ ਪਹਿਲੇ ਨਵਾਸਾ ਪਾਣੀ ਪਾਵਸ ਜਲੇ ਕੀਆ ਮੰਤ ਜੀ ਨਾਮ ਬਸਨਾਹੀ ਚਾਲੇ ਅੰਮ੍ਰਿਤਹਿ ਤਹ ਦੂਪਿਆ ਦੇ ਮਾਨਯਤਨਾ ਚੇਤਸ ਮੂੜ ਮਨਾ ਅਵਿਸਰਤ ਤੇਰੇ ਗੁਣ ਗਲਿਆਰਾ ਹਾਉ ਨਾ ਹੋ 33 ਸਤਿ ਨਹੀਂ ਪੜਿਆ ਮੋਰ ਹੰਤਾ ਜਨ ਭਇਆ ਪ੍ਰਨਵਤ ਨਾਨਤ ਜਨ ਕੀ ਸਨਾ ਜਿਨ ਤੂੰ ਨਾਹੀ ਵਿਸਰਿਆ ਆਸਾ ਮਹੱਲਾ ਪੰਜਮਾ ਭਈ ਪ੍ਰਾਪਤ ਮਾਨਤ ਦੇਵ ਦੀਆ ਰਣ ਕੀ ਤੇਰੀ ਮਰੀਆ ਔਰ ਕਾਇਤਰੇ ਕਿਤੈਨਾ ਥਾਮ ਮਿਲ ਸਾਧ ਸੰਗਤ ਭਜ ਕੇ ਬਨ ਨਾਮ ਦੁਰਜਾਮ ਲਖ ਭਗਤਨ ਤਨ ਕੈ ਜਨ ਬਿੱਥਾ ਜਾਤ ਰੰਗ ਮਾਇਆ ਤੇ ਰਹਾਉ ਜਬ ਸਭ ਸੰਜਮ ਧਰਮਣਾ ਕਮਾਇਆ ਸੇਵਾ ਸਾਧ ਨਾ ਜਾਣਿਆ ਹਰ ਰਾਇਆ ਕਹਉ ਨਾਨਕ ਹਮ ਬਿਸ਼ਰਮ ਸਭ ਬਰੇ ਕੀ ਰਾਖਉ ਸਰਮਾ ਸੇਤੰਕਾਰ ਜਿਵਾਏ ਗੁਰਜੀ ਕੀ ਫੱਤੇ ਆਛੈ ਦਸਮੀ ਕਬੈ ਉਹ ਬਾਜ ਦੇਨਤੀ ਚਉਪਈ ਅਮ੍ਰਿਤ ਰੂਹ ਹੱਥ ਦੇ ਰੱਛਾ ਪੂਰਨ ਹੋਏ ਤੇ ਇੱਛਾ ਸਭ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਭ ਤਾਰਾ ਅਮ੍ਰਿਤ ਦੂਰ ਸਵੇ ਤੁਮ ਕਾ ਬਹੁ ਆਪ ਹਾਤੇ ਮੋਏ ਵਿਚਾਵੋ ਸੁਖੀ ਬਸੇ ਮੋਰੋ ਪਰਵਾਰਾ ਸਭੇ ਕਰਤਾਰਾ ਮੋਰੋ ਚਾਣਿ ਪਰ ਦੇ ਕਰੀਏ ਸਭ ਬੈਨ ਕੋ ਆਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਮਹੇਸ਼ਾੜ ਕੋ ਵਰਣਾ ਧਾਉ ਜੋ ਵਰ ਚਾਉ ਸਦੰਤੇ ਪਾਉ ਸੇਵਕ ਦਿੱਤਾ ਮਾਰੇ ਤਾਰੇ ਚੰਚਲ ਤਤਰ ਹਮਾਰੇ ਮਾਰੀਏ ਆਪ ਬਾਦ ਮੋਜੇ ਵਰਯੇ ਮਰਨ ਤਾਲ ਕਰਨ ਰਾਤਨ ਵਰਯੇ ਹੋ ਜੋ ਸੁਨਾ ਹਮਾਰੇ ਬਚਾ ਸੇ ਧੁਜੁ ਕਰਿਓ ਰੱਛਾ ਰਾਖ ਲਿਓ ਮੋ ਰਾਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੇਨ ਬੰਦ ਉਸਨ ਕੇ ਹੰਤਾ ਤੁਮਹ ਬੁਰੀ ਚਗਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸ਼ਿਵ ਜੋ ਅਵਤਾਰਾ ਕਾਲ ਪਾਇ ਸਰਬੇਸ਼ਣ ਪ੍ਰਕਾਸ਼ਾ ਸਰਬ ਕਾਲ ਦਾ ਪੀਰ ਅਤਮਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਇ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਦੁਆਰਾ ਨਮਸਤਾਰ ਰਹਦਾ ਹੈ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦਾਇਤ ਜਗਤ ਨੂੰ ਪਜਾਇਓ ਆਦਨ ਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ रामचरित जी को हमारी हे जगल प्रजा जन आवसारे शिवपन कोसे गुण जहुदियो सतरन कोपल वो बदकियो हट कड के अंतर के जानत भले बुरे की पीर पहचानत हिंडि ते फुनचर फूला सब पर कृपा धस्तर फूला संतन दुख पाए ते दुख ही सुख पाए साधन के सुपी ते की पीर पहचाने हट कड के पटपड के जाने ਜਬੋ ਦਰਸ ਤਰਾ ਕਰਤਾ ਰਾ ਪਰਜਾ ਦਰਦਵ ਦੇ ਅਪਾਰਾ ਜਬ ਅਕਰਥ ਕਰ ਤਹੁ ਤਬਹੁ ਤੁਮ ਮਿਲਤ ਦੇ ਤਾਰ ਸਭੋ ਯਤੇ ਵਦਨ ਸ੍ਰਿੜਤ ਤਾਰੇ ਆਪ ਆਪਣੀ ਬੂਝ ਉਚਾਰੇ ਤੁਮ ਸਮਹਿ ਤੇ ਰਹ ਤੰਦਰਾਲਮ ਜਾਣ ਤਬੀਰ ਤੇ ਦਾਰਿਆਲਮ ਰੰਕਾਰ ਨਿਰਬਕਾਲ ਲੰਭ ਆਦ ਨਿਰਨਾਦ ਸੰਭਵਤਾ ਕਾ ਮੂੜ ਚਾਰਤ ਪੈਦਾ ਜਾ ਕੋ ਭੇਣਾ ਪਾਵਦ ਵੇਦਾ

ਕਹੂੰ ਫੂਲ ਰਾਜਾ ਹੈ ਬੈਠਾ ਕਹੂੰ ਸਿਮਰਤਿ ਅਦਿਨ ਕਰੈ ਅਟੈਠਾ ਸਤ੍ਰੀ ਸ਼ਲਡ ਦਸਾਇ ਚੰਪਵ ਆਦਿ ਚਾਦ ਸਰੂਪ ਸਿੰਭਵ ਅਵਰਚਾ ਮੈ ਰਿਤੰ ਕਰੋ ਸਿਖ ਬਾਰਾ ਸਿਰਤੰਦਰੋ ਰੁੜ ਜਿਤੇ ਉਠਵਦੁ ਤਪਤਾ ਸਖਲ ਮਲੇਸ਼ ਪਰ ਉਰਨ ਘਾਤਾ ਯਸੋ ਇਦਾਂ ਕਰ ਨਹੀ ਪ੍ਰੇਤਨ ਕੇ ਜੋਠ ਜੋਖਤ ਹੈ ਮਰੇ ਵਰਤਿ ਅਣੋ ਭਗਵਰ ਇਤੇ ਹਾਰੇ ਤਨ ਕੇ ਤੁੰ ਸੰਕਟ ਤਲਟਾਰੇ ਜੋ ਕਲ ਕੋਇ ਤਬਾਤ ਹੈ ਤਾ ਦੇਸਾਲ ਲਿੰਤ ਨਹਿ ਰੱਚਾ ਹੋਇ ਤਾਹਿ ਸਭ ਕਲਾ ਦੁਦਾਰ ਰਟੜ ਟੜ ਤਕਲਾ ਕਿਰਪਾ ਦੇ ਲਟਨ ਜਾਇ ਲਹਰੋ ਤਾ ਕੇ ਸਾਪ ਤਨ ਕੋ ਮੋਹ ਰਹੋ ਜਿਸ ਸੁਧ ਧਰਮੋ ਸਭ ਹੋਈ ਦੁਖ ਤਾ ਸਭ ਜਗਨ ਕੋਈ ਏਕ ਵਾਰ ਜਿੰਦ ਬੈ ਸੁਹਾਰਾ ਗਾਲ ਫਾਸਤੇ ਤਾਹਿ ਮਹਾਰਾ ਜਿੰਦ ਨਰ ਨਾਮ ਤੇ ਹਾਰੋ ਕਹਾ ਸਰਤ ਦੁਖ ਦੋਖ ਤੇਰਾ ਅੜਗ ਕੇਤ ਮੈਂ ਸਰਣ ਤੇ ਹਾਰੀ ਆਪ ਹਾਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖੇ ਲਿਓ ਬਚਾਈ ਸਵਈਆ ਆਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਪ ਤਰ ਨਹੀਂ ਆਨਿਓ ਰਾਮ ਰਹੀ ਪ੍ਰਾਨ ਤ੍ਰਾਣ ਅਨੇਕ ਤੇ ਮਤੇ ਇਕ ਨਾ ਮਾਨਿਓ ਸਿਮਰਤ ਸਾਸਤਰ ਵੇਦ ਸਵੇ ਬਹੁ ਭੇਦ ਕਹੇ ਅਮੇ ਇਤਨਾ ਜਾਣਿਓ ਸ੍ਰੀ ਸਥਾਨ ਕਿਰਪਾ ਤੁਮਰੇ ਕਰ ਮੈਨ ਕਹਿਓ ਸਭ ਹੋਏ ਬਖਾਨਿਓ ਦੋ ਰਾ ਕਗਲ ਦਵਾਰ ਕੋ ਚਾੜ ਕੇ ਕਹਯੋ ਤਹਾਰੋ ਦਵਾਰ ਪਾਹੇ ਗਏ ਕਿ ਲਾਜ ਅਸ ਗੋਬਿੰਦ ਦਾਤ ਤਹਾਰ ਧਾਮ ਕਲੀ ਮਹਲਾ ਦੀ ਜਾਨ ਅੰਦੇ ਤੁੰਕਾਰ ਤਤਪੁਰ ਪ੍ਰਸਾਦ ਅਨੰਦ ਭਇਆ ਮੇਰੀ ਮਾਏ ਤਤਗੁਰੂ ਮੈਂ ਪਾਇਆ ਤਤਪੁਰਤਾ ਪਾਇਆ ਸਹਿ ਸਿਤੀ ਮਨਵ ਜੀ ਆਵ ਨਹੀਂਆ ਰਾਗ ਰਦਨ ਪਰਵਾਰ ਰਪਨਿਆ ਚਬਦ ਸਾਵਣਿਆ ਆਈਆ ਜਬਦੋ ਤਾ ਤਾਵ ਹਰੀ ਕੇ ਰਾਮ ਅਰਜਨੀ ਵਸਾਇਆ ਕਹੇ ਨਾਨਕ ਆਨੰਦ ਹੋਆ ਸਤ ਗੁਰੂ ਮੈਂ ਪਾਇਆ اے ਮਨ ਮੇਰੇ ਆ ਤੂੰ ਸਦਾ ਰਹੋ ਹਰ ਨਾਲੇ ਸਤ ਹਰ ਨਾਲ ਰਹੋ ਤੂੰ ਮਨ ਮੇਰੇ ਤੂ ਤਾਵ ਵਿਸਾਰਨਾ ਅੰਗੀਤਾਰੋ ਕਰੇ ਤੇਰਾ ਹਾਰਜ ਸਭ ਸਵਾਰਨਾ ਸੁਬਨਾ ਬਲਾ ਸਮਰਾਸ ਸਵਾਮੀ ਸੋ ਸੋ ਮਨੋ ਵਿਸਾਰੇ ਤਹੇ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ ਸਾਚੇ ਸਾਹਿਬ ਕਿਆ ਨਾਹੀ ਕਰ ਤੇਰੇ ਘਰ ਤਾਂ ਤੇਰੇ ਸਭ ਕਿਛ ਹੈ ਜਿਹਦੇ ਸੋ ਪਾਵੇ ਸਦਾ ਸਿਫਤਲਾ ਤੇਰੀ ਨਾ ਮਨ ਵਸਾਵੇ ਨਾਮ ਜਨਕੇ ਵਣ ਵਸਿਆ ਆਵਾਜੇ ਸ਼ਬਦ ਸੁਨੇਰੇ ਤਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆ ਪਰਚਾਂਤ ਸੁਖ ਮਨ ਐਵ ਤਿਆਜ ਨਿਸ਼ਚਾ ਸਭ ਜਾਈਆ ਸਲਾ ਪ੍ਰਮਾਣ ਕੀਤਾ ਗੁਰੂ ਵਿਟੋ ਜਿਹੀਂ ਆਏ ਵੜੇ ਆਈਆ ਕਹੇ ਨਾਨਕ ਸੁਣੋ ਸੰਤੋ ਸ਼ਕਤ ਰੋਪੇ ਆਰੋ ਸਾਚਾ ਨਾਮ ਮੇਰਾ ਆਧਾਰੋ ਪਾਜੇ ਪੰਜਵ ਤੇ ਘਰਤ ਪਾ ਦੇ ਘਰਤ ਪਾ ਦੇ ਸ਼ਬਦਵਾਜੇ ਕਲਾ ਜਿਤ ਕਰਤਾਰੀਆਂ ਪੰਚਦੋ ਤਦਵਾਸ ਰਿਤੇ ਕਾਲ ਕੰਠ ਤਮਾਰਿਆ ਦੁਰ ਘਰਮ ਭਇ ਤਜਲ ਕੋ ਸੇ ਨਾਮ ਹਰ ਕੇ ਲਾਗੇ ਤਹਿ ਨਾਨਕ ਤਹਿ ਸੁਖ ਹੋਆ ਤਿਤ ਗਰਾਨ ਅਨਦਵਾਜੇ ਅਨੰਦ ਸੁਨੋ ਬੜਾ ਭਾਗੀਓ ਸਗਲ ਮਨੋਰਥ ਪੂਰੇ ਭਗਵੰਦ ਪਾਇਆ ਉਤਰੇ ਸਗਲ ਵਿਸੂਰੇ ਦੂਖ ਰੋਖ ਸੰਤਾ ਪੁਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭੈ ਸਰਤੇ ਪੂਰੇ ਗੁਰ ਤੇ ਜਾਣੀ ਹਉ ਤੇ ਬਣੀ ਤੇ ਕਹ ਤੇ ਬਵਿੱਖ ਸੰਗੁਰਿਆ ਪਰਭੂਏ ਬਿਨਵੰਤ ਨਾਨਕ ਹਉ ਚਰਨ ਲਾਗੇ ਵਾਜੇ ਅਨਾਦ ਦੂਰੇ ਮਨਾਵਣੀ ਮਹੱਲਾ ਪੰਜਵਾ ਥਾਲ ਵਿਤਨ ਵਸੂ ਪਇਓ ਸਤ ਸੰਤੋਖ ਵਿਚਾਰੋ ਅਮਰਤ ਨਾਮ 타 ਕਰਤਾ ਪਇਓ ਜਿਸ ਦਾ ਸਭ ਦਾ ਆਧਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਦਾ ਹੋਏ ਉਧਾਰੋ ਇਹ ਵਸਤਾ ਜੇ ਨਹੀਂ ਜਾਈ ਨਿਤ ਨਿਤ ਰਾਪੁਰ ਧਾਰੋ ਤਮ ਸੰਸਾਰ ਚਰਨ ਲਗ ਤਰੀਏ ਸਭ ਨਾਨਕ ਬ੍ਰਹਮ ਭਸਾਰੋ ਸਲੋਕ ਮਹੱਲਾ ਪੰਜਮਾ ਤੇਰਾ ਕੀਤਾ ਜਾਤੋ ਨਹੀਂ ਮੈਨੋ ਜੋਗ ਤੋਈ ਮੈ ਨਿਰਗੁਣਿਆਰੇ ਕੋਮਣ ਨਾਹੀ ਆਪੇ ਤਰਸ ਪਇ ਹੋਈ ਤਰਸ ਪਇ ਮਹਿ ਰਾਮਤ ਹੋਈ ਸਤਿਮੁਰ ਭਜਨ ਮਿਲਿਆ ਨਾਨਕ ਨਾ ਮਿਲੇ ਤਾਂ ਜੀਵਾਂ ਤਨ ਮਨ ਤਿਵੇ ਹਰਿਆ ਔੜੀ ਤਿਥੈ ਤੂੰ ਸਮਰਤ ਜਿਥੈ ਹੋਏ ਨਾਏ ਉਤੇ ਤੇਰੀ ਰਖ ਅਗਲੇ ਯੋਧਰ ਮਾਹੇ ਤੁਮਕੇ ਜੰਮ ਕੇ ਦੂਤ ਨਾਏ ਤੇਰੇ ਛੜ ਜਾਏ ਅਬ ਜਲ ਬੇਕਮਸ ਦਾ ਮੁਰਸ਼ਉ ਦੀ ਪਾਰ ਪਾਹੇ ਜਿੰਨ ਕੋ ਲੱਗੀ ਪਿਆਸ ਬ੍ਰਿਤ ਸੇਹੀ ਖਾਏ ਅਲਮੈ ਹਉ ਪੰਨਾ ਗੁਰੂ ਗੋਵਿੰਦ ਗਾਏ ਸਤਿਨੁ ਘਰ ਪਾਲ ਸਮਾਲੈ ਸਾਹਿਬ ਸਾਹਿਬ ਕਿਰਤਾ ਕੋਏ ਨਾ ਜਾਏ ਜੇ ਆਵੈ ਤਦ ਆਏ ਸਲੋਕ ਮਹਲਾ ਪੰਜਮਾ

ਵਣੋਂ ਨਾਮ ਸਾਰਣ ਓਂਕਾਰ ਦੇ ਜਨ ਕੇ ਸੰਗ ਭਵ ਜਲ ਤਾਰਣ ਤਕਤਲੰਦ ਕਦੁ ਹਰ ਸਲਮਾਏ ਵਿਦਾਰਣ ਤੇ ਸਾਹਿਬ ਕੀ ਤੇਗ ਨਾਣ ਤੁਮਣੇ ਮਾਏ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ ਤੇ ਸਾਹਿਬ ਕੀ ਤੇਗ ਨਾਣ ਤੁਮਣੇ ਮਾਏ ਜਿਸ ਸੇ ਮ੍ਰਿਤ ਸੁਖ ਹੋਏ ਸਭਲੇ ਦੁਖ ਜਾਏ ਵਾਹਿਗੁਰੂ ਦਿੱਤਾ ਫਲ ਸਾਚਿ ਵਾਹਿਗੁਰੂ ਕੀ ਕੀਤੇ